ਮੇਰਾ ਨਾਮ ਜਸਪਾਲ ਸਿੰਘ ਜੀ।
ਜਸਪਾਲ, ਕਿੱਥੋਂ ਦੇ ਰਹਿਣ ਵਾਲੇ ਹੋ?
ਮਸਤਾ ਗੱਟੀ ਨੰਬਰ 1।
ਤੇ ਕੀ ਗੱਲਬਾਤ ਹੋਈ?
ਇਹ ਸਾਡੀ ਜ਼ਮੀਨ ਦਾ ਰੌਲਾ ਸੀ। ਸਾਡੀ ਜ਼ਮੀਨ ਹੈ 60 65 ਦਾ ਸਾਡਾ ਕਬਜ਼ਾ ਆ, ਅਸੀਂ ਵਾਹੁੰਦੇ ਆ।
ਕਿੰਨੀ ਜ਼ਮੀਨ ਹੈ ਤੁਹਾਡੀ?
ਜ਼ਮੀਨ ਸਾਡੇ ਕੋਲ ਟੋਟਲ ਹੈ।
ਰੌਲਾ ਜਿਹੜਾ?
ਰੌਲਾ ਇਹ ਹੈਗਾ 3 ਕਰੋੜ ਦਾ ਪਾਉਂਦਾ ਰੌਲਾ। ਸਾਡੇ ਕੋਲ ਸਾਰਾ ਕੁਝ ਹੈਗਾ, ਹਾਈ ਕੋਰਟ ਤੱਕ ਕੇਸ ਜਿੱਤੇ ਹੋਏ ਸਾਡੇ ਕੋਲ ਹੈਗਾ ਆ। ਤੇ ਇਹ ਗੁੰਡੇ ਲਿਆਉਂਦਾ ਵਾਰ-ਵਾਰ, ਸਾਨੂੰ ਖਰਾਬ ਕਰਦਾ ਹੈ।
ਕੌਣ ਗੁੰਡੇ ਨੇ?
ਇਹ ਮਹਿੰਦਰ ਸਿੰਘ ਫੌਜੀ।
ਕੀ ਕਰਦਾ?
ਗੁੰਡੇ ਲਿਆਉਂਦਾ ਵਾਰ-ਵਾਰ ਤੇ ਪਿਸਤੌਲ ਲੈ ਕੇ ਆਉਂਦਾ ਵਾਰ-ਵਾਰ ਇੱਧਰ। ਵਾਈਫ ਵਾਲੀ ਬੜਿਆਂ ਵਾਰੀ ਕੀਤੇ, ਮਾਰਦਾ ਬੜਿਆਂ ਵਾਰੀ ਹੈ। ਸਾਡੀ ਕਣਕ ਨੂੰ ਸਪਰੇਅ ਨੇ ਕੀਤੀ ਪਿਛਲੀ ਵਾਰ ਵੀ, ਹੁਣ ਵੀ। ਦਰਖਤ ਲਾਇਆ ਨੇ, ਦਰਖਤ ਵੀ ਸਾਡੇ ਕੱਟਿਆ ਕਿੰਨਿਆਂ ਵਾਰੀ। ਹੁਣ ਫਿਰ ਨਾੜ ਨੂੰ ਅੱਗ ਲਾਈ ਆ ਤੇ ਨੇ ਦਰਖਤ ਫਿਰ ਸਾਡੇ ਸਾੜ ਦਿੱਤੇ ਆ। ਮੌਕਾ ਹੀ ਬਾਂਹ ਵੇਖਿਆ ਜਾਵੇ, ਦਰਖਤ ਲੱਗਿਆ ਛੋਟੇ ਛੋਟੇ, ਵੱਧ ਤੋਂ ਵੱਧ ਲਾਇਆ ਨੇ, ਸਾਰੇ ਦਰਖਤ ਵੀ ਸਾਡੇ ਸਾੜ ਤੇ ਆ। ਪਹਿਲਾਂ ਵੀ ਸਾਡੀ ਲੜਾਈ ਹੋਈ, ਮਾਤਾ ਨੇ ਸੱਟਾਂ ਬੜੀਆਂ ਲੱਗੀਆਂ ਨੇ, ਪਹਿਲਾਂ ਵੀ ਫਰੀਦਕੋਟ ਦਾਖਲ ਰਿਹਾ, ਸਾਡੀ ਕਿਸੇ ਕਾਰਵਾਈ ਨਹੀਂ ਸੁਣੀ ਆ। ਹੁਣ ਫਿਰ ਸਾਨੂੰ ਸੱਟਾਂ ਲੱਗੀਆਂ, ਸਾਡੀ ਅਜੇ ਤੱਕ ਕਿਸੇ ਨੇ ਕਾਰਵਾਈ ਕੋਈ ਨਹੀਂ ਸੁਣੀ ਅਜੇ ਵੀ।
ਪੁਲਿਸ ਨੂੰ ਸ਼ਿਕਾਇਤਾਂ ਵੀ ਦਿੱਤੀਆਂ?
ਆ ਬੜਿਆਂ ਵਾਰੀ, ਬੜਿਆਂ ਵਾਰੀ।
ਕਿਹੜਾ ਥਾਣੇ ਨੇ ਦਿੱਤੀਆਂ?
ਇੱਥੇ ਮਮਦੋਟ ਬੜਿਆਂ ਵਾਰ ਲਾਇਆ, ਡੀਸੀ ਦਫ਼ਤਰ ਵੀ ਦਰਖਾਸਤ ਦੇ ਦਿਆਂ, ਐਸਐਸਪੀ ਮੈਡਮ ਤੇ ਵੀ, ਤਾਂ ਵੀ ਸਾਡੀ ਕੋਈ ਕਾਰਵਾਈ ਨਹੀਂ ਹੋਈ। ਕਿੱਥੇ ਜਾਂਦਾ, ਪੈਸੇ ਦਿੰਦਾ ਆ ਤੇ ਬਸ ਫਿਰ ਉਦੋਂ ਬਾਅਦ ਪੁਲਿਸ ਵਾਲੇ ਵੀ ਚੁੱਪ ਕਰ ਤੇ ਬਹਿ ਜਾਂਦੇ ਆ। ਪੁਲਿਸ ਵਾਲੇ ਵੀ ਅਣਗਹਿਲੀ ਕਰ ਜਾਂਦੇ ਆ, ਕੋਈ ਸਾਡੀ ਕਾਰਵਾਈ ਨਹੀਂ ਸੁਣਦੇ ਪਏ। ਕਾਫੀ ਟਾਈਮ ਹੋ ਗਿਆ ਰੌਲਾ ਚੱਲਦਾ ਪਿਆ। ਅਸੀਂ ਕਿਹਾ ਬਾਅਦ ਨੂੰ ਵੇੜ ਲੈਂਦੇ ਆ, ਬਾਕੀ ਨਹੀਂ, ਇਹ ਲੜਾਈ ਕਰਦਾ ਵਾਰ-ਵਾਰ।
ਹੁਣ ਗੋਲੀਆਂ ਚੱਲੀਆਂ?
ਆਹ ਗੋਲੀਆਂ ਵੀ ਚਲਾਈਆਂ ਇਹਨੇ, ਚਾਰ ਫਾਇਰ ਕੱਢਿਆ ਇਹਨੇ।
ਕਿੰਦੇ ਕਿੰਦੇ?
ਇੱਕ ਮਾਤਾ ਦੇ ਵੱਜਾ, ਬਾਕੀ ਨੇ ਕੋਈ ਹਵਾਈ ਫਾਇਰ ਕੀਤਾ, ਕੋਈ ਥੱਲੇ ਮਾਰਿਆ।
ਕਿੰਨੇ ਜ਼ਖਮੀ ਹੋਏ?
ਜ਼ਖਮੀ ਹੋ ਗਿਆ ਅਸੀਂ, ਚਾਰ ਜਣੇ ਜ਼ਖਮੀ ਹੋ ਗਏ ਜੀ।
ਪੰਜ ਦੇ ਕਰੀਬ ਹੋਏ?
ਹਾਂ, ਪੰਜ ਕੁ ਤਕਰੀਬਨ ਹੋ ਗਿਆ ਅਸੀਂ।
ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ?
ਕਾਰਵਾਈ ਮੰਗ ਹੈ, ਸਾਡੀ ਕਾਰਵਾਈ ਕੀਤੀ ਜਾਵੇ, ਵੱਧ ਤੋਂ ਵੱਧ ਸਾਨੂੰ ਇਨਸਾਫ ਦਿੱਤਾ ਜਾਵੇ।
ਰਿਸ਼ਪਾਲ ਸਿੰਘ ਜੀ।
ਰਸ਼ਪਾਲ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਮਸਤਾ ਗੱਟੀ ਦੇ ਰਹਿਣ ਵਾਲੇ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ ਜਨਾਬ ਜੀ ਹੋਈ। ਅਸੀਂ ਤਾਂ ਵਿਆਹ ਤੇ ਚੱਲੇ ਸੀ ਤੇ ਬਾਹਰ ਆ ਗਏ ਸੀ ਤੇ ਚੱਲ ਖੇਤ ਗੇੜਾ ਕੱਢ ਕੇ ਆਉਣਾ। ਗੇੜਾ ਕੱਢ ਕੇ ਚੱਲੇ ਸੀ, ਅਗਰ ਉਹ ਆਏ ਬੰਦੇ ਲੈ ਕੇ ਆਇਆ ਖੜਾ ਸੀ ਬਾਹਰ, ਸਾਬਕਾ ਫੌਜੀ ਮਹਿੰਦਰ ਸਿੰਘ ਸਨ of Kashmir Singh ਦਾ, ਉਹਦਾ ਮੁੰਡਾ ਵੀ ਸੀ ਨਾਲ, ਰਾਪ੍ਰੀਤ ਫੌਜੀ ਛੁੱਟੀ ਆਇਆ ਹੋਇਆ ਹੈ। ਉਹਨਾਂ ਫਾਇਰਿੰਗ ਚਲਾਈ ਹੈ ਸਾਡੇ ਤੇ, ਮੇਰੇ ਤੇ ਮਾਰੀ ਹੈ, ਮੈਂ ਡਿੱਗ ਪਿਆ। ਮੇਰੇ ਸਿਰ ਵਾਲਾ ਉਹਨੇ ਖੰਜਰ ਮਾਰਿਆ, ਖੰਜਰ ਮਾਰ ਕੇ ਫਿਰ ਉਹਨੇ ਮੇਰੇ ਸਿਰ 'ਚ ਕਿਰਪਾਨ ਮਾਰੀ ਹੈ। ਸਾਬਕਾ ਫੌਜੀ ਕਹਿੰਦਾ ਸੀ ਮਾਰੋ ਮਾਰੋ, ਮਾਰ ਦਿਓ ਇਹਨਾਂ ਨੂੰ, ਮਾਰ ਦਿਓ, ਕੋਈ ਚੱਕਰ ਨਹੀਂ, ਤੁਸੀਂ ਵਾਹ ਲਓ, ਮਾਰ ਦਿਓ, ਮਾਰ ਦਿਓ ਇਹਨਾਂ ਨੂੰ, ਮਾਰ ਦਿਓ।
ਕਿੰਨੀ ਦੇਰ ਦਾ ਵਿਵਾਦ ਚੱਲ ਰਿਹਾ ਜੀ?
ਵਾਹ ਚੱਲ ਰਿਹਾ ਪਿਛਲੇ ਸਾਲ ਦਾ ਚੱਲ ਰਿਹਾ।
ਤੇ ਪੁਲਿਸ ਨੇ ਕੋਈ ਹੱਲ ਨਹੀਂ ਕੀਤਾ?
ਪੁਲਿਸ ਨੇ ਕੋਈ ਸਾਡੀ ਗੱਲ ਮੰਗ ਨਹੀਂ ਕੀਤੀ।
ਪਿਛਲੇ ਸਾਲ ਸਾਡੀ ਮਾਤਾ ਨੂੰ ਵੀ
ਸਾਡੇ ਮਾਤਾ, ਹਾਂ ਮਾਤਾ, ਸਾਡੇ ਮਾਤਾ ਨੇ ਪਿਛਲੇ ਸਾਲ ਸੱਟਾਂ ਬਹੁਤ ਲਾਈਆਂ ਉਹਨਾਂ ਨੇ।
ਤੁਸੀਂ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ, ਕੋਈ ਕਾਰਵਾਈ
ਹਾਂ, ਪੁਲਿਸ ਨੂੰ ਸ਼ਿਕਾਇਤਾਂ ਬਹੁਤ ਦਿੱਤੀਆਂ, ਕੋਈ ਕਾਰਵਾਈ ਨਹੀਂ ਸਾਡੀ ਹੋਈ।
ਜਾਂ ਹੁਣ
ਅੱਜ ਵੀ ਸਾਨੂੰ ਪੁਲਿਸ ਦਾਬੇ ਲਾਉਂਦੀ ਆ, ਅੱਜ ਵੀ ਪੁਲਿਸ ਦਾਬੇ ਲਾਉਂਦੀ ਆ ਵੀ ਤੂੰ ਪਿੱਛੇ ਹਟ ਜੀ, ਪਿੱਛੇ ਤੁਹਾਡੇ ਨਾਲ ਹੋਇਆ ਕੁਛ ਨਹੀਂ।
ਸਰ, ਸਾਨੂੰ ਅੱਜ ਵੀ ਧਮਕੀ ਲਾ ਰਹੀ ਆ ਪੁਲਿਸ ਵਾਲਿਆਂ ਨੇ। ਸਾਨੂੰ ਕਹਿੰਦੇ ਤੁਸੀਂ ਪਿੱਛੇ ਹਟ। ਸਾਡੇ ਗੇਟ 'ਚ ਸਾਹਮਣੇ ਗੱਡੀ ਖਵਾ ਕੇ ਬੜਕਾ ਮਾਰ ਕੇ ਲੰਘ ਤੇ ਗਏ ਆ।
ਹਾਂ ਹਾਂ,
ਪੁਲਿਸ ਵਾਲੇ ਨਾਲ ਸੀ, ਕਿਸੇ ਨੇ ਕੋਈ।
ਹੁਣ ਕਾਰਵਾਈ ਦੀ ਕੀ ਮੰਗ? ਕਾਰਵਾਈ ਦੀ
ਸਾਡੀ ਹੁਣ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਾਬਕਾ ਫੌਜੀ ਮਹਿੰਦਰ ਸਿੰਘ ਤੇ।
ਜ਼ਮੀਨ ਦਾ ਕਿੰਨਾ ਰੌਲਾ, ਜ਼ਮੀਨ ਕਿੰਨੀ?
ਜ਼ਮੀਨ ਜੀ 3 ਕਨਾਲੀ ਦਾ ਰੌਲਾ ਸੀ, ਜੋ ਸਾਡਾ ਜੱਦੀ ਦਾ ਕਬਜ਼ਾ ਸੀ ਹੁਣ ਆ, ਸਾਡੇ ਦਾਦੇ ਦੀ ਪੈਲੀ ਸੀ ਉਹ ਜੱਦੀ ਦੇ ਵਾਹੁਣਾ। ਸਾਡੇ ਪੱਠੇ ਕਦੇ ਸਾੜ ਦਿੰਦਾ, ਸਾਡੀ ਕਦੇ ਕਣਕ ਸਾੜ ਦਿੰਦਾ ਸਾਬਕਾ ਫੌਜੀ ਮਹਿੰਦਰ ਸਿੰਘ। ਦੋਵੇਂ ਪਿਓ ਪੁੱਤਰ ਫੌਜ 'ਚ ਲੱਗੇ ਹੋਏ ਨੇ, ਸਾਨੂੰ ਮਾਰਨਾ ਹੀ ਚਾਹੁੰਦੇ ਨੇ ਦੋਵੇਂ।
ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਸਖਤ ਕਾਰਵਾਈ ਦੀ ਕੀ ਮੰਗ? ਤੁਹਾਡਾ ਊਸ਼ਾ ਰਾਣੀ, ਕਿੱਥੇ ਰਹਿੰਦੇ ਤੁਸੀਂ?
ਊਸ਼ਾ ਰਾਣੀ। ਮਸਤਾ ਗੱਟੀ।
ਤੇ ਜਿਹੜੀ ਹੋਈ ਗੱਲਬਾਤ ਹੋਈ, ਗੋਲੀ ਚੱਲੀ, ਕੀ ਕਾਰਨ?
ਇਹ ਸਰ ਜ਼ਮੀਨ ਦਾ ਰੌਲਾ ਸੀ।
ਕਿੰਨੀ ਜ਼ਮੀਨ ਹੈ, ਕਿੰਨਾ ਰੌਲਾ?
ਇਹ 3 ਕਨਾਲਾਂ ਦਾ ਰੌਲਾ।
ਤਿੰਨ ਕਨਾਲਾਂ ਦਾ। ਲਈ ਕਿਸੇ ਕੋਲੋਂ?
ਹਾਂਜੀ, ਨਹੀਂ, ਸਾਡੀ ਜੱਦੀ ਆ ਸਰ।
ਆਪਦੀ ਹੈ? ਤੇ ਕੌਣ ਕਬਜ਼ਾ ਕਰਨਾ ਚਾਹੁੰਦਾ?
ਹਾਂਜੀ, ਆਪਦੀ ਆ। ਇਹ ਫੌਜੀ ਆ।
ਸਾਬਕਾ?
ਹਾਂਜੀ, ਮਹਿੰਦਰ ਸਿੰਘ ਫੌਜੀ।
ਅੱਛਾ, ਹੁਣ ਕੀ ਗੱਲਬਾਤ ਹੋਈ ਹੈ?
ਹੁਣ ਅਸੀਂ ਉਹ ਜ਼ਮੀਨ ਤੇ ਗਏ ਪਹਿਲੀ ਵਾਰ, ਅਸੀਂ ਆਪਣੀ ਜਾਣਾ ਹੀ ਸੀ ਤੇ ਅਸੀਂ ਵਿਆਹ ਚੱਲੇ ਸੀ ਤੇ ਅਸੀਂ ਕਿਹਾ ਵਾਹ ਕੇ ਤੇ ਫਿਰ ਜਾਵਾਂਗੇ। ਤੇ ਇਹ ਆ ਕੇ ਗੁੰਡੇ ਲੈ ਕੇ ਤੇ ਹਮਲਾ ਕਰਤਾ ਨੇ ਸਾਡੇ ਤੇ। ਅਸੀਂ ਸਾਡੇ ਕੋਚ ਨਹੀਂ, ਹਵਾਈ ਫਾਇਰ ਵੀ ਕੀਤੇ ਆ ਤੇ ਮੇਰੀ ਮਦਰ ਇਨ ਲਾਅ ਦੇ ਵੀ ਮਾਰੀ ਆ ਗੋਲੀ।
ਫਾਇਰ ਚੱਲੇ?
ਹਾਂਜੀ, ਫਾਇਰਿੰਗ ਹੋਈ ਆ।
ਫਾਇਰਿੰਗ ਹੋਈ? ਕਿੰਨੀ ਕੁ ਜ਼ਿਆਦਾ ਹੋਈ ਫਾਇਰਿੰਗ?
ਚਾਰ ਕੀਤੇ, ਦੋ ਵਾਈ ਕੀਤੇ, ਦੋ ਮਾਰਿਆ। ਇੱਕ ਮੇਰੇ ਸਹੁਰਾ ਦੇ ਮਾਰਿਆ ਪੈਰਾਂ 'ਚ ਤੇ ਇੱਕ ਇਹਦੇ ਮਾਰਿਆ ਤੇ ਮੰਮੀ ਇਹਨਾਂ ਦੇ ਅੱਗੇ ਉੱਤੇ ਲੰਮੀ ਹੋ ਗਈ ਤੇ ਉਹਦੇ ਬਾਂਹ ਤੇ ਵੱਜੀ ਆ।
ਹੁਣ
ਹਾਂ, ਮੇਰੇ ਦੇਵਰ ਦੇ ਮਾਰਨ ਲੱਗੇ ਤੇ ਮੈਂ ਅੱਗੋਂ ਲੰਮੀ ਹੋ ਗਈ, ਫਿਰ ਉਹਨਾਂ ਨੇ ਨਹੀਂ ਮਾਰਿਆ।
ਮੁੰਡਾ ਵੀ ਨਾਲ ਛੁੱਟੀ ਆ
ਉਹਨਾਂ ਦਾ ਮੁੰਡਾ ਵੀ ਸੀ।
ਪੁਲਿਸ ਆਈ ਮੌਕੇ ਤੇ?
ਨਹੀਂ ਸਰ, ਬਹੁਤ ਟਾਈਮ ਬਾਅਦ ਆਈ। ਪੁਲਿਸ ਕਹਿੰਦੀ ਫਾਇਰ ਨਹੀਂ ਚੱਲੇ, ਲੁੱਟ ਖੋਹ ਹੋਈ ਆ। ਸਰ ਫਾਇਰ ਚੱਲੇ ਆ।
ਲੁੱਟ ਖੋਹ ਬਣਾ ਰਹੀ ਗੋਲੀਆਂ ਦੀ ਲੁੱਟ ਖੋਹ ਬਣਾ ਰਹੀ ਪੁਲਿਸ।
ਹਾਂਜੀ। ਹਾਂਜੀ, ਲੁੱਟ ਖੋਹ ਕਹਿੰਦੇ, ਲੁੱਟ ਖੋਹ ਹੋਈ ਆ, ਫਾਇਰ ਨਹੀਂ ਚੱਲੇ।
ਹੁਣ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਕਾਰਵਾਈ ਅਸੀਂ ਕਹਿੰਦੇ ਹਾਂ ਵੀ ਫੌਜੀ ਸਖਤ ਤੋਂ ਸਖਤ ਕਾਰਵਾਈ ਹੋਵੇ।
ਤੇ ਜਿਹੜੇ ਪੇਸ਼ੈਂਟ ਆਏ ਨੇ ਲੜਾਈ ਝਗੜੇ ਦੇ, ਕੀ ਹੈ?
ਇਹ ਲੜਾਈ ਮਸਤਾ ਗੱਟੀ ਨੰਬਰ 1 ਤੇ ਹੋਈ ਹੈ। ਇਹ ਪੰਜ ਪੇਸ਼ੈਂਟ ਆਏ ਨੇ ਇਸ ਟਾਈਮ ਦਾਖਲ ਹੋਣ ਮੇਰੇ ਕੋਲ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਨੂੰ ਛਰਰੇ ਵੱਜੇ ਨੇ। ਅਸੀਂ ਹੁਣ ਉਹਨਾਂ ਦੇ ਪਰਚੇ ਕੱਟ ਕੇ ਫਿਰ ਬਾਅਦ ਚ ਮਤਲਬ MLR ਕੱਟ ਕੇ ਤੇ ਫਿਰ ਅਸੀਂ ਉਹਨਾਂ ਦੇ ਐਕਸਰੇ ਕਰਵਾ ਰਹੇ ਹਾਂ, ਤੇ ਜੋ ਵੀ ਹੋਏਗੀ ਫਿਰ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਆਲਰੇਡੀ।
ਕੋਈ ਸੀਰੀਅਸ ਹੈਗਾ?
ਨਹੀਂ, ਸੀਰੀਅਸ ਕੋਈ ਨਹੀਂ ਹੈ, ਸਾਰੇ ਸਟੇਬਲ ਨੇ ਪੇਸ਼ੈਂਟਸ।
ਸਰ, ਇੱਕ ਜਿਹੜਾ ਗੋਲੀ ਦਾ ਮਾਮਲਾ ਆਇਆ ਸੀ ਮਮਦੋਟ ਗੱਟੀ ਮਸਤੇ, ਕੀ ਮਾਮਲਾ ਹੈ ਸਰ?
ਇਹ ਕੱਲ੍ਹ ਦੀ ਵਾਰਦਾਤ ਹੈ। ਪਿੰਡ ਗੱਟੀ ਮਸਤਾ 'ਚ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਸੀ, ਜਿਹਦੇ 'ਚ ਗੋਲੀ ਚੱਲੀ ਹੈ ਤੇ 5 ਬੰਦੇ ਦਾਖਲ ਹੋਏ ਨੇ। ਉਹਨਾਂ 'ਚੋਂ ਜ਼ਖਮੀ ਦੱਸੇ ਜਾ ਰਹੇ ਨੇ ਤੇ ਉਹਨਾਂ ਦੀ MLR ਦੇ ਤਹਿਤ ਅਸੀਂ ਜਿਸ ਤਰ੍ਹਾਂ ਦੀ ਬਣਦੀ ਕਾਰਵਾਈ ਹੈ ਉਸ 'ਤੇ ਮੁਕੱਦਮਾ ਦਰਜ ਕਰ ਲਿਆ ਅਤੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਜਾ ਚੁੱਕੀ ਹੈ। ਅੱਗੇ ਹੋਰ ਵੀ ਜਿਹੜੇ ਫੈਕਟ ਸਾਡੇ ਸਾਹਮਣੇ ਆਉਣਗੇ, ਉਸ 'ਤੇ ਦੌਰਾਨੇ ਤਫਤੀਸ਼ ਅਸੀਂ ਉਸ ਨੂੰ ਹੋਰ ਸਫਾ ਮਿਸਲ 'ਤੇ ਲਿਆ ਕੇ ਅੱਗੇ ਦੀ ਕਾਰਵਾਈ ਕਰਾਂਗੇ।